ਹਾਏ, ਡਰਾਈਵਰ ਆ ਗਿਆ ਤੂੰ?
ਡਰਾਈਵਰ ਕਾਹਨੂੰ?
ਅੱਛਾ, ਜਾਂਦਿਆ ਤੂੰ ਹੈ।
ਮੈਂ। ਹਾਂ।
ਮੈਂ ਕਿਹਾ ਕਿਤੇ ਉਹ ਵੀ, ਉਹ ਡਰਾਈਵਰ ਦਾ ਵੀ ਆਇਆ ਸੀਗਾ ਫੋਨ, ਕਹਿੰਦਾ ਮੈਂ ਆਉਣਾ ਹੈ। ਮੈਂ ਕਿਹਾ ਕਿਤੇ ਚੱਲ ਉਹ ਆ ਗਿਆ ਵਿੱਚ ਦੀ ਗੇੜਾ ਕੱਢਣ, ਫਿਰ ਆ ਜਾਂਦਾ ਹੈ।
ਅੱਛਾ।
ਹੁਣ
ਉਹ ਮੈਨੂੰ ਦੱਸ ਵੀ ਦਿਆ ਕਰ, ਕਿਤੇ ਊਈਂ ਨਾ ਟੰਬੇ ਪਵਾ ਦੀ।
ਐ ਤਾਂ ਕਾਹਨੂੰ ਪਵਾਉਣੀ ਆ ਹੁਣ, ਕਦੇ ਕਦੇ ਤਾਂ ਫਿਰ ਹੁਣ ਮੈਨੂੰ ਵੀ ਐਂ ਜੇ ਹੁੰਦਾ ਵੀ ਚੱਲ ਮੇਰੇ ਘਰ ਵਾਲਾ ਹੈ ਹਨਾ, ਤੈਨੂੰ ਪਤਾ ਹੀ ਹੈ।
ਹਾਂ ਚੱਲ ਐਂ ਤਾਂ ਕੋਈ ਨਹੀਂ।
ਹਾਂ,
ਕਦ ਆਊਗਾ ਫਿਰ ਉਹ?
ਕਹਿੰਦਾ ਤਾਂ ਹੈਗਾ ਸੀ ਇੱਕ ਦੋ ਦਿਨਾਂ ਚ, ਦੇਖੋ ਭਾਈ ਮੈਨੂੰ ਤਾਂ ਲੱਗਦਾ ਨਹੀਂ ਪਤਾ ਅੱਜ ਆ ਜੇ ਜਾਂ ਕੱਲ ਨੂੰ ਆ ਜੇ, ਦੇਖੋ ਕਦੋਂ ਆਉਂਦਾ। ਇੱਕ ਨਾ ਤਾਂ ਦਿਨ ਹੀ ਲਾਊ, ਬਾਹਲਾ ਚਿਰ ਉਹ ਕਿੱਥੇ ਖੜਦਾ, ਤੈਨੂੰ ਪਤਾ ਤਾਂ ਹੈ।
ਹੂੰ।
ਹੋਰ
ਨਾ ਫਿਰ ਜੇ ਐਂ ਕਿਤੇ ਉੱਪਰ ਆ ਗਿਆ ਫੇਰ?
ਐਂ ਉੱਪਰ ਕਿਵੇਂ ਆ ਜਾਊਗਾ?
ਲੈ ਐਂ ਪਤਾ ਲੱਗਦਾ।
ਲੈ ਹੁਣ ਤੂੰ ਮੇਰੀ ਗੱਲ ਸੁਣ, ਉਹ ਆ ਕੇ ਬਾਜ਼ਾਰ 'ਚ ਫੋਨ ਕਰੂਗਾ ਵੀ ਕੀ ਲਿਆਵਾਂ ਤੇਰੇ ਵਾਸਤੇ।
ਹੂੰ। ਅੱਛਾ, ਐਂ ਤਾਂ ਪੱਕਾ ਪਕਾਇਆ ਹੋਇਆ ਹੈ।
ਹਾਂ ਹਾਂ, ਉਹ ਫੋਨ ਕਰੂਗਾ ਬਾਜ਼ਾਰ 'ਚ ਵੀ ਕੀ ਲਿਆਵਾਂ ਸਬਜ਼ੀ ਭਾਜੀ ਜਾਂ ਖਾਣ ਪੀਣ ਨੂੰ ਤੇਰੇ ਵਾਸਤੇ।
ਅੱਛਾ।
ਇੰਨੇ 'ਚ ਤੂੰ ਵਗ ਜੀ।
ਆ ਚੱਲ ਕੋਈ ਨਹੀਂ, ਚੱਲ ਫਿਰ ਚੱਲੀਏ।
ਹੂੰ, ਚੱਲੀਏ ਤਾਂ ਸਹੀ। ਮੈਂ ਤੈਨੂੰ ਕਿਹਾ ਸੀ, ਮੈਂ ਕਿਹਾ 50,000 ਮੈਨੂੰ ਵੱਧ ਦੇ ਦੇ ਐਤਕੀ, ਮੈਂ ਮੋੜ ਦੂੰ, ਕੋਈ ਨਾ ਫੇਰ ਕਰ ਲਾਂਗੇ ਆਪਾਂ।
ਪੈਸਿਆਂ ਦਾ ਤੇਰੀ ਜਾਨ ਨੂੰ ਥੋੜ੍ਹਾ।
ਓਏ ਅਸੀਂ ਥੋੜਾ ਜਿਹਾ ਕਮਰਾ ਜਿਹਾ ਪਾਉਣਾ ਸੀ, ਮੈਂ ਕਿਹਾ ਚੱਲ ਕਰ ਲਈਏ।
ਚੱਲ ਕੋਈ ਨਹੀਂ, ਮੈਂ ਆੜਤੀਏ ਕੋਲ ਗਿਆ ਸੀ, ਆੜਤੀਆ ਮੈਨੂੰ ਮਿਲਿਆ ਨਹੀਂ ਹੈਗਾ।
ਹਾਂ ਹਾਂ,
ਕੋਈ ਨਹੀਂ, ਜਦ ਉੱਧਰੋਂ ਲਿਆ ਕੇ ਤੈਨੂੰ ਦੇ ਦੂੰਗਾ।
ਜੇ ਹੁਣ ਤੂੰ ਪੈਸਿਆਂ ਦਾ ਮੈਨੂੰ ਤੋੜਾ ਨਹੀਂ ਰੱਖਦਾ, ਫਿਰ ਮੈਂ ਵੀ ਕੋਈ ਘਾਟ ਨਹੀਂ ਰੱਖਦੀ।
ਉਹ ਤਾਂ ਠੀਕ ਹੈ, ਉਹ ਮੈਂ ਵੀ ਤੈਨੂੰ ਤਾਂ ਹੀ ਪੈਸੇ ਦਿੰਦਾ ਫਿਰ।
ਫੇਰ ਫੇਰ ਹੂੰ।
ਹੈਂ? ਲੈ ਮਾਲ ਤਾਂ ਖਵਾ ਦੇ ਜੇ ਪਿਆ ਭੁਰਾ।
ਬੇ ਮਾਲ ਤਾਂ ਨਹੀਂ ਹੋਣਾ ਹੁਣ, ਮਾਲ ਤਾਂ ਹੁਣ ਡਰਾਈਵਰ ਲੈ ਕੇ ਆਊਗਾ।
ਐਂ ਕਿਉਂ ਕਰਦੀ, ਹੱਡ ਜੇ ਦੁਖੀ ਜਾਂਦੇ ਨੇ, ਖਵਾ ਦੇ। ਆ ਜਾ।
ਚਲ ਆ ਜਾ, ਉੱਧਰ ਦੇਖਦੇ ਆ ਫਿਰ। ਮੇਰੀ ਗੱਲ ਸੁਣ, ਮਾਲ ਤਾਂ ਲੱਭ ਗਿਆ ਮੈਨੂੰ, ਖਾ ਲਈ ਕੋਈ ਨਾ। ਹੋਰ ਦੱਸ ਗੱਲਬਾਤ।
ਹੋਰ ਕੀ ਦੱਸਾਂ, ਪਹਿਲਾਂ ਮਾਲ ਖਵਾ ਮੈਨੂੰ ਤਾਂ ਧੂਈ ਜੀ ਦੁਖੀ ਜਾਂਦੀ।
ਲੈ ਫੜ, ਤੂੰ ਮਾਲ ਹੀ ਖਾ ਪਹਿਲਾਂ। ਵੇ ਸਾਰਾ ਡੱਬਾ ਤੂੰ ਖਾ ਗਿਆ। ਜੇ ਆ ਕੇ ਪੁੱਛਿਆ ਡਰਾਈਵਰ ਨੇ ਵੀ ਡੱਬਾ ਕਿੱਧਰ ਗਿਆ ਭਰਿਆ ਹੋਇਆ, ਮੈਂ ਕੀ ਕਹੂੰਗੀ?
ਕਹਿੰਦੀ ਚੂਹੇ ਖਾ ਗਏ।
ਹਾਂ ਹੋਰ
ਹੈਂ?
ਕਹੂਗਾ ਇੰਨੀ ਮਹਿੰਗੀ ਮੈਂ ਲਿਆ ਕੇ ਰੱਖੀ ਸੀ, ਕਿੱਧਰ ਗਈ?
ਹੂੰ।
ਵੀ ਕਿੱਧਰ ਗਈ, ਇੰਨੀ ਮਹਿੰਗੀ ਮੈਂ ਲਿਆ ਕੇ ਰੱਖੀ ਸੀ। ਲੈ ਫੜ, ਚੱਕ ਲਾ ਹੁਣ, ਹੋਰ ਤਾਂ ਲੈਣੀ?
ਬਹੁਤ ਐ ਨੀਰਾ, ਮੈਂ ਕਿਹੜਾ ਪੱਕੀ ਖਾਨਾ ਇਹਦਾ ਜਦ ਤੇਰੇ ਲਵੇ।
ਆਹੋ ਕੰਜਰਾ, ਰੋਜ਼ ਮੇਰੇ ਕੋਲ ਆ ਕੇ ਖਾ ਜਾਨਾ, ਹਜੇ ਤੂੰ ਪੱਕੀ ਨਹੀਂ ਖਾਂਦਾ।
ਉਹ ਤੇਰੇ ਕਰਕੇ ਹੀ ਖਾਨਾ।
ਹਾਂ,
ਹੋਰ
ਮੇਰੇ ਕਰਕੇ ਖਾਨਾ।
ਹੁਣ ਐਂ ਦੱਸ,
ਹੂੰ।
ਅੱਜ ਤਾਂ ਨਹੀਂ ਆਉਂਦਾ ਉਹ?
ਅੱਜ ਤਾਂ ਤੈਨੂੰ ਮੈਂ ਦੱਸਿਆ, ਜੇ ਆ ਵੀ ਗਿਆ ਬਾਜ਼ਾਰ ਚੋਂ ਫੋਨ ਕਰੂਗਾ।
ਅੱਛਾ।
ਫਿਰ ਭਈ ਉਹੀ ਗੱਲ ਹੈ, ਤੇਰਾ ਅੱਧ ਵਿਚਾਲਾ ਹੋ ਜੂ, ਤੂੰ ਰਹਿਣ ਹੀ ਦੇ ਅੱਜ।
ਹੈਂ?
ਹੋਰ
ਨਾ ਭੁੱਕੀ ਕਾਹਦੇ ਵਾਸਤੇ ਖਾਧੀ ਐ?
ਚਲ ਕੋਈ ਨਾ, ਫਿਰ ਕੰਮ ਕਰ ਲਈ ਘਰੇ, ਖੇਤ 'ਚ ਕੰਮ ਕਰ ਲਈ, ਮੇਰੀ ਭੈਣ ਲਵੇ ਬਹਿ ਜੀ।
ਆਹੋ, ਤੇਰੀ ਭੈਣ ਕੋਲੇ ਬਹਿਣਾ ਹੁੰਦਾ ਜਿਵੇਂ ਤੇਰੇ ਕੋਲ ਹੀ ਆਉਂਦਾ।
ਮੈਂ ਚੱਲ ਕਦੇ ਕਦਾਈ ਤਾਂ ਬੈਠਣਾ ਚਾਹੀਦਾ।
ਉਹ ਨਹੀਂ, ਐ ਕਿਉਂ ਕਰਦੀ ਐ? ਹੈਂ?
ਐ ਨਹੀਂ।
ਹੂੰ।
ਕਦੇ ਕਦਾਈ ਤਾਂ ਚਾਹੀਦਾ।
ਨਹੀਂ ਨਹੀਂ ਯਾਰ, ਮੈਂ ਤਾਂ ਇਹਦਾ ਮੂਡ ਜਿਹਾ ਖਰਾਬ ਕਰਤਾ ਫਿਰ।
ਮੈਂ ਫਿਰ ਹੁਣ ਉਹਨੇ ਨਹੀਂ ਆਉਣਾ, ਉਹਦਾ ਘਰ ਹੈ।
ਆਉਣਾ ਤਾਂ ਹੈਗਾ।
ਹਾਂ।
ਨਾਲੇ ਕਹਿੰਦੀ ਆ ਬੱਚਾ ਫੋਨ ਕਰੂਗਾ।
ਤੂੰ ਤਾਂ ਕੰਜਰਾ, ਮੇਰੀ ਗੱਲ ਸੁਣ, ਰੋਜ਼ ਜਾ ਕੇ ਰਾਤ ਨੂੰ ਆਪਦੀ ਤੀਵੀਂ ਲਵੇ ਪੈ ਜਾਂਦਾ। ਹੁਣ ਮੇਰੇ ਘਰ ਵਾਲੇ ਨੂੰ ਕਹਿਣਾ ਉਹ 2 ਦਿਨ ਵੀ ਨਾ ਘਰੇ ਆਵੇ।
ਨਾ, ਮੈਂ ਤੈਨੂੰ ਐਂ ਕਹਿੰਦਾ ਵੀ ਨਾ ਆਵੇ। ਨਾਲੇ ਘਰ ਵਾਲੀ ਦਾ ਵਿੱਚ ਕਿਉਂ ਤੂੰ ਜ਼ਿਕਰ ਕਰਦੀ ਆ ਯਾਰ?
ਕਿਉਂ?
ਜੇ ਉਹਦਾ ਜ਼ਿਕਰ ਕਰਨਾ ਹੁੰਦਾ, ਮੈਂ ਤੇਰੇ ਕੋਲ ਹੀ ਆਉਂਦਾ?
ਨਾ, ਉਹ ਤਾਂ ਚੱਲ ਠੀਕ ਆ, ਮੈਂ ਮੰਨਦੀ ਹਾਂ।
ਪਿਆਰ ਤਾਂ ਮੈਂ ਤੈਨੂੰ ਕਰਦਾ, ਉਹਨੂੰ ਕਰਦਾ ਮੈਂ?
ਉਹ ਤਾਂ ਮੈਂ ਤੇਰੀ ਗੱਲ ਮੰਨਦੀ ਹਾਂ।
ਫੇਰ?
ਹੂੰ। ਹੋਰ
ਨਾ ਅੱਜ ਫਿਰ ਨਾ ਹੈ।
ਹੰਬੇ ਹੋਰ ਉਹਦਾ ਕੀ ਪਤਾ ਕਿਹੜੇ ਵੇਲੇ ਆ ਜੇ ਡਰਾਈਵਰ ਦਾ, ਫਿਰ ਬੁਰਾ ਲੱਗਦਾ, ਅਗਲਾ ਕਹਿੰਦਾ ਜੇ ਉਹਨੂੰ ਪਤਾ ਲੱਗ ਗਿਆ ਮੇਰੀਆਂ ਲੱਤਾਂ ਤੋੜ ਦੂ ਉਹ।
ਨਾਲੇ ਪਿਆਰ ਕਰਦੀ ਆ, ਨਾਲੇ ਡਰਦੀ ਆ, ਹੈ?
ਮੇਰੀ ਗੱਲ ਸੁਣ, ਮੈਂ ਉਹਦੇ ਨਾਲ ਘਰ ਵੀ ਵਸਾਉਣਾ ਹੈ। ਹੁਣ ਤੈਂ ਮਾਲ ਖਾ ਲਿਆ, ਹੁਣ ਤੂੰ ਤੁਰਦਾ ਬਣ। ਹੁਣ ਭਾਈ ਉਹਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਆ ਜੇ।
ਫੇਰ ਕੀ ਅੱਖਾਂ?
ਬੇ ਅੱਖਾਂ ਵਾਲੀ ਕੋਈ ਗੱਲ ਨਹੀਂ, ਤੂੰ ਸਮਝਦਾ ਕਿਉਂ ਨਹੀਂ?
ਉਹ ਫੋਨ ਤਾਂ ਕਰੂਗਾ, ਫਿਰ ਮੈਂ ਵਗ ਜੂੰਗਾ।
ਫੋਨ ਵਾਲੀ ਕੀ ਗੱਲ ਹੈ? ਹੁਣ ਮੇਰੀ ਗੱਲ ਸੁਣ ਭਾਈ, ਉਹ ਵੀ ਇੰਨੇ ਟਾਈਮ ਬਾਅਦ ਆਊਗਾ।